ਭਗਵੰਤ ਮਾਨ ਸਰਕਾਰ ਮੁਰਦਾਬਾਦ। ਮੈਂ ਤੁਹਾਡੇ ਨਾਲ, ਮੈਂ ਤੁਹਾਡੇ ਨਾਲ, ਮੈਂ ਤੁਹਾਡੇ ਨਾਲ।
ਦੇਖੋ, ਬਿਲਕੁਲ ਉਹ ਬੇਰੁਜ਼ਗਾਰ ਲੋਕ ਆਪਣੇ ਮਸਲੇ ਲੈ ਕੇ ਇੱਥੇ ਆਏ ਨੇ। ਜੇ ਕੋਈ ਬੰਦਾ ਇਹਨੂੰ ਸਿਆਸੀ ਮੰਚ ਬਣਾਉਣਾ ਚਾਹੀਦਾ ਤੇ ਉਹ ਬਾਹਰ ਸੀਗਾ, ਉਹਨਾਂ ਦੇ ਕੰਮ 'ਚ ਖੱਲਲ ਪਾਉਣਾ। ਪਰ ਜੇ ਮਤਲਬ ਫਿਰ ਵੀ ਇਹ ਕਾਨੂੰਨ ਦੇ ਅਨੁਸਾਰ ਆਪਣਾ ਮੈਮੋਰੰਡਮ ਦੇਣ ਲਈ ਇੱਥੇ ਆਏ ਨੇ ਲੋਕ, ਆਪਣੀ ਨੌਕਰੀ ਮੰਗਣ ਲਈ ਆਏ ਨੇ, ਔਰ ਉਹਨਾਂ ਲੋਕਾਂ ਦੇ ਵੀ ਤੁਸੀਂ ਵਿਰੋਧ ਦੇ ਵਿੱਚ ਆ ਜਾਓ, ਉਹ ਲੋਕਾਂ ਦਾ ਗੁੱਸਾ। ਪਰ ਉਹਨਾਂ ਨੂੰ ਬਿਲਕੁਲ ਕਿਹਾ ਗਿਆ ਕਿ ਕਿਸੇ ਨਾਲ ਮਾੜਾ ਚੰਗਾ ਨਹੀਂ ਬੋਲਣਾ, ਕਿਸੇ ਦੇ ਨਾਲ ਕੋਈ ਹੱਥ ਚਲਾਕੀ ਨਹੀਂ ਕਰਨੀ ਚਾਹੀਦੀ। ਬਿਲਕੁਲ ਸ਼ਾਂਤਮਈ। ਤੁਸੀਂ ਮੈਨੂੰ ਦੱਸ ਦਿਓ, ਇਹਨਾਂ ਲੋਕਾਂ ਦੇ ਨਾਲ ਤੁਸੀਂ ਅੰਦਰ ਗਏ, ਇਹਨਾਂ ਲੋਕਾਂ ਨੂੰ ਤੁਸੀਂ ਇੱਥੇ ਮਿਲ ਰਹੇ ਹੋ, ਇਹਨਾਂ ਲੋਕ ਕੀ ਵਿਰੋਧ ਹੋਇਆ?
ਜਾਣਬੁੱਝ ਕੇ ਕੀਤਾ ਗਿਆ,
ਜਾਣਬੁੱਝ ਕੇ ਕੀਤਾ ਗਿਆ।
ਭਾਜੀ।
ਮੈਨੂੰ ਨਹੀਂ ਪਤਾ ਕਿ ਮੇਰੇ ਨਾਲ ਕਿਸੇ ਨੂੰ ਕੋਈ ਅਲਰਜੀ ਹੈ ਤੇ ਮੇਰੇ ਨਾਲ ਤੁਸੀਂ ਬਾਹਰ ਕੱਢ ਸਕਦੇ ਹੋ।
ਦੇ ਵਿੱਚ ਵੀ ਇਸ ਤਰ੍ਹਾਂ ਦੀ ਅਲਰਜੀ ਦੇਖਣ ਫਿਰ ਰਾਜੀ
ਮੇਰੇ ਨਾਲ ਮੇਰੇ ਨਾਲ ਮੇਰੇ ਨਾਲ ਤੁਹਾਨੂੰ ਕੋਈ ਦਿੱਕਤ ਹੈ ਤੇ ਤੁਸੀਂ ਮੇਰੇ ਨਾਲ ਬਾਹਰ ਗੱਲ ਕਰ ਸਕਦੇ ਹੋ।
ਗਰੀਬਾਂ ਨਾਲ ਜਦੋਂ
ਤੁਸੀਂ ਆਪਣਾ ਮੰਚ, ਤੁਹਾਡੇ ਕੋਲ ਸੋਸ਼ਲ ਮੀਡੀਆ ਹੈਗਾ, ਤੁਸੀਂ ਉਹਦੇ ਤੇ ਗੱਲ ਰੱਖ ਸਕਦੇ ਹੋ। ਉਹ ਲੋਕ ਝੋਲੀ ਅੱਡ ਕੇ ਭੀਖ ਮੰਗਣ ਆਏ ਨੇ ਤੇ ਤੁਸੀਂ ਉਹਨਾਂ ਦਾ ਵਿਰੋਧ ਕਰ ਰਹੇ ਹੋ।
ਇੱਕ ਇੱਕ ਸਾਲ ਤੋਂ
ਗਾਲਾਂ ਜਿੰਨੇ ਵੀ ਕੱਢੀਆਂ ਜੀ, ਜੇ ਹੱਥ ਚਲਾਕੀ ਹੋਈ ਆ ਤੇ ਬੇਹੱਦ ਮੰਦਭਾਗੀ, ਬੇਹੱਦ ਮੰਦਭਾਗੀ।
ਮੈਂ ਸਰਬਜੀਤ, ਇੱਕ ਸਾਲ ਤੁਸੀਂ ਦਰ ਦਰ ਧੱਕੇ ਖਾ ਰਹੇ ਆ। ਇਹੋ ਜਿਹਾ ਕੋਈ ਐਮਐਲਏ, ਕੋਈ ਐਮਪੀ ਨਹੀਂ, ਕੋਈ ਸੈਕਟਰੀ ਨਹੀਂ, ਕੋਈ ਚੀਫ ਸੈਕਟਰੀ ਨਹੀਂ। ਸਾਡੇ ਕੋਲ ਰਿਟਨ ਪ੍ਰੂਫ ਹੈ, ਕੱਲੇ ਕੱਲੇ ਨੂੰ ਅਸੀਂ ਲੈਟਰ ਦੇ ਕੇ ਆਏ, ਸਾਡੀ ਸੁਣਵਾਈ ਨਹੀਂ ਹੋਈ। ਪਰ ਅਸੀਂ ਆਪ ਜਾ ਕੇ ਮੰਨਾ ਜੀ ਕੋ ਗਏ ਆ, ਕਿਉਂਕਿ ਮੰਨਾ ਜੀ ਸਾਡੀ ਹੱਥੋਂ ਪਾਈ ਤੱਕ ਇਸ ਕਰਕੇ ਨੌਬਤ ਆਈ ਕਿਉਂਕਿ ਜੇ ਮੰਨਾ ਜੀ ਸਾਡੇ ਹੱਕ 'ਚ ਖਲੋਤੇ ਆ। ਪੰਦਰਾਂ ਸੌ ਰੁਜ਼ਗਾਰ ਆ, ਪੰਦਰਾਂ ਸੌ ਮੁਲਾਜ਼ਮ ਸਾਡਾ, ਸਾਡੀਆਂ ਧੀਆਂ ਭੈਣਾਂ ਜਿਨ੍ਹਾਂ ਦੇ ਹਸਬੰਡ ਨਹੀਂ ਹੈਗੇ, ਕਿਸੇ ਦਾ ਭਰਾ ਨਹੀਂ ਹੈਗਾ ਵੀ, ਉਹ ਕਿੱਥੋਂ ਰੋਟੀ ਖਾਣਗੇ ਕਿੱਥੋਂ? ਹਾਂਜੀ, ਮੈਂ ਬੀਆਰਟੀਸੀ ਵੱਲੋਂ।
ਮੰਗਾ ਜਾਇਜ਼ ਆ, ਪਰ ਇਹ ਹਾਲਾਤ ਜਾਇਜ਼ ਆ?
ਭਾਜੀ, ਜਿਹੜਾ ਜੋ ਹੋਇਆ ਉਹ ਹਾਲਾਤ ਜਾਇਜ਼ ਸੀਗੇ, ਜੋ ਉਹਨਾਂ ਨੇ ਬੋਲਿਆ ਵਾ ਉਹ ਜਾਇਜ਼ ਸੀਗੇ, ਪਰ ਆਪਾਂ ਫਿਰ ਵੀ ਆਪਾਂ ਨੂੰ ਫੜ ਕੇ ਲੈ ਕੇ ਗਏ ਕਿ ਨਹੀਂ? ਇਹ ਗੱਲ ਹੱਥੋਂ ਪਾਈ ਵਾਲੀ ਗਲਤ ਇਹ ਜਾਂ ਤੁਹਾਡੇ ਸਾਹਮਣੇ ਜਾਣ ਬੁੱਝ ਗਈ ਆ। ਜਦੋਂ ਜੇ ਅੱਜ ਅੱਜ ਭਾਈ ਸਾਹਿਬ, ਮੈਨੂੰ ਨਹੀਂ ਪਤਾ ਕੌਣ ਸੀ, ਅਗਰ ਅੱਜ ਭਾਈ ਸਾਹਿਬ ਨੂੰ ਇਹ ਪਤਾ ਲੱਗਾ ਤਾਂ ਭਾਈ ਸਾਹਿਬ ਉਦੋਂ ਸਾਡੀ ਕਿਉਂ ਨਹੀਂ ਸਾਰ ਲਈ? ਸਰਦਾਰ ਸਰਦਾਰ ਦਮਨਦੀਪ ਸਰਦਾਰ ਦਮਨਦੀਪ ਸਿੰਘ ਨੇ ਮੁੱਦਾ ਚੁੱਕਿਆ ਸੀਗਾ। ਅਸੀਂ ਸਰਦਾਰ ਆਪਣਾ ਦਮਨਦੀਪ ਨਾਲ ਗੱਲ ਕੀਤੀ, ਅਸੀਂ ਫਿਰ ਮੰਨਾ ਜੀ ਨੇ ਉਹਦਾ ਮੁੱਦਾ ਚੁੱਕਿਆ, ਦਮਨਦੀਪ ਕੌਂਸਲਰ ਸਾਹਿਬ ਜਿਹੜੇ ਸੀਗੇ। ਹਾਂਜੀ ਹਾਂਜੀ ਹਾਂਜੀ, ਉਹਨਾਂ ਨੇ ਮੁੱਦਾ ਚੁੱਕਿਆ। ਕਿਉਂ ਚੁੱਕਿਆ? ਕਿਉਂਕਿ ਪੰਦਰਾਂ ਸੌ ਘਰ ਜਿਹੜਾ ਇਸ ਪ੍ਰੋਜੈਕਟ ਤੋਂ ਰੋਟੀ ਖਾਂਦਾ, ਮਹਾਜਾ ਕੀ ਬਾਰਾਂ ਤੇਰਾਂ ਹਜ਼ਾਰ ਰੁਪਏ ਤਨਖਾਹ ਵਾ ਯਾਰ। ਜੇ ਸਰਕਾਰ ਬਾਰਾਂ ਤੇਰਾਂ ਹਜ਼ਾਰ ਨਹੀਂ ਦੇ ਸਕਦੀ, ਜਿਹੜੇ ਅੰਦਰ ਪੀਪੀਐਮਐਚ ਬੈਠੇ ਆ ਵੀਹ ਵੀਹ ਪੱਚੀ ਪੱਚੀ ਹਜ਼ਾਰ ਰੁਪਏ ਕਿਉਂ ਲੈਂਦੇ ਆ? ਮੈਨੂੰ ਇਸ ਚੀਜ਼ ਦਾ ਜਵਾਬ ਚਾਹੀਦਾ। ਨੱਬੇ ਲੱਖ ਰੁਪਈਆ, ਨੱਬੇ ਲੱਖ ਰੁਪਈਆ ਬਜਟ ਆ ਰਿਹਾ ਮਹੀਨੇ ਦਾ, ਨੱਬੇ ਲੱਖ ਰੁਪਈਆ। ਅਸੀਂ ਇੱਕ ਸਾਲ ਇੱਕ ਸਾਲ ਹੋ ਗਿਆ ਦਰ ਦਰ ਧੱਕੇ ਖਾਂਦੇ ਆ। ਸਾਨੂੰ ਇੱਕ ਬੰਦਾ ਦੱਸ ਦੇ ਜਿਹਨੇ ਸਾਡੇ ਨਾਲ ਮੋਢੇ ਨਾਲ ਮੋਢਾ ਲਾਇਆ। ਜੇ ਸਾਡੇ 'ਚ ਮੋਢੇ ਨਾਲ ਮੋਢਾ ਲਾ ਲਿਆ ਤਾਂ ਕੀ ਗੱਲ ਲੋਕਾਂ ਨੂੰ ਤਕਲੀਫ ਹੋ ਗਈ ਆ?
ਕਸੂਰ ਭਾਰੀ ਕਸੂਰ ਤੇ ਕਸੂਰ ਇਹਦੇ ਵਿੱਚ ਹੁਣ ਤੁਹਾਡੇ ਸਰਕਾਰ ਸਰਕਾਰ ਕਸੂਰ ਸਰਕਾਰ ਦਾ, ਜਦੋਂ ਸਰਕਾਰ ਸਾਡੀ ਗੱਲ ਨਹੀਂ ਸੁਣਦੀ ਪਈ, ਇੱਕ ਸਾਲ ਤੋਂ ਧੱਕੇ ਖਾ ਰਹੇ ਆਪਾਂ। ਤੇ ਜੇ ਆਪਾਂ ਮੰਤਰੀ ਸਾਹਿਬ ਕੋਲ ਚੱਲ ਜਾ, ਚੀਫ ਸੈਕਟਰੀ ਕੋਲ ਚੱਲ ਜਾ, ਸਾਰੀ ਗੱਲ ਮੁੱਕੀ ਚੀਫ ਸੈਕਟਰੀ ਸਾਹਿਬ ਤੇ। ਜਦੋਂ ਚੀਫ ਸੈਕਟਰੀ ਆਪਾਂ ਮਿਲ ਕੇ ਖੁਦ ਆਏ, ਉਹਨਾਂ ਨੇ ਇਹ ਵੀ ਸਾਨੂੰ ਗੱਲ ਕਹੀ ਸੀ, ਜਿਹੜਾ ਪੰਜ ਸੌ ਕਰੋੜ ਦਾ ਪ੍ਰੋਜੈਕਟ ਆ, ਦੋ ਚਾਰ ਪੰਜ ਕਰੋੜ ਕਰਕੇ ਇਹ ਬੰਦ ਨਹੀਂ ਹੋਏਗਾ। ਪਰ ਕਦੋਂ? ਮੈਨੂੰ ਇਸ ਚੀਜ਼ ਦਾ ਜਵਾਬ ਚਾਹੀਦਾ ਹੈ, ਕਦੋਂ ਚੱਲੂਗਾ ਇਹ? ਇੰਨੇ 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 ਲੋਕਾਂ ਦਾ ਰੁਜ਼ਗਾਰ ਕਦੋਂ ਮਿਲੂਗਾ, ਕਦੋਂ ਮਿਲੂਗਾ?